ਹੈਲੋ ਦੋਸਤੋ, ਗੱਲਬਾਤ ਵਿੱਚ ਤੁਹਾਡਾ ਦਿਲੋਂ ਸਵਾਗਤ ਹੈ। ਅੱਜ ਅਸੀਂ ਰਿਚਰਡ ਡਾਕਿੰਸ ਦੀ ਕਿਤਾਬ The God Delusion ਬਾਰੇ ਗੱਲ ਕਰਨ ਜਾ ਰਹੇ ਹਾਂ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਨ੍ਹਾਂ ਮਾਨਤਾਵਾਂ ਨੂੰ ਅਸੀਂ ਬਚਪਨ ਤੋਂ ਸੱਚ ਮੰਨਦੇ ਆਏ ਹਾਂ, ਕੀ ਉਹ ਸੱਚਮੁੱਚ ਸੱਚ ਹਨ? ਮੈਂ ਤੁਹਾਨੂੰ ਗਾਰੰਟੀ ਦਿੰਦਾ ਹਾਂ ਕਿ ਇਸ ਆਡੀਓ ਬੁੱਕ ਨੂੰ ਪੂਰਾ ਸੁਣਨ ਤੋਂ ਬਾਅਦ ਤੁਹਾਡੇ ਸੋਚਣ ਦਾ, ਦੁਨੀਆ ਨੂੰ ਦੇਖਣ ਦਾ ਨਜ਼ਰੀਆ ਹਮੇਸ਼ਾ ਲਈ ਬਦਲ ਜਾਵੇਗਾ। ਇਹ ਕਿਸੇ ਸਧਾਰਨ ਕਿਤਾਬ ਦਾ ਸਾਰ ਨਹੀਂ ਹੈ। ਇਹ ਤੁਹਾਡੇ ਦਿਮਾਗ ਲਈ ਇੱਕ ਕਸਰਤ ਹੈ, ਇੱਕ ਚੁਣੌਤੀ ਹੈ। ਕੀ ਤੁਸੀਂ ਕਦੇ ਧਰਮ, ਆਸਥਾ ਅਤੇ ਵਿਗਿਆਨ ਦੇ ਵਿਚਕਾਰਲੇ ਸਵਾਲਾਂ ਵਿੱਚ ਉਲਝੇ ਹੋ? ਕੀ ਤੁਹਾਡੇ ਮਨ ਵਿੱਚ ਕਦੇ ਇਹ ਖਿਆਲ ਆਇਆ ਹੈ ਕਿ ਇਸ ਵਿਸ਼ਾਲ ਬ੍ਰਹਿਮੰਡ ਨੂੰ ਚਲਾਉਣ ਵਾਲੀ ਸ਼ਕਤੀ ਦਾ ਸਰੂਪ ਕੀ ਹੈ? ਜਾਂ ਕੀ ਅਜਿਹੀ ਕੋਈ ਸ਼ਕਤੀ ਹੈ ਵੀ? ਜੇ ਹਾਂ, ਤਾਂ ਇਹ ਆਡੀਓ ਬੁੱਕ ਤੁਹਾਡੇ ਇਹਨਾਂ ਹੀ ਸਵਾਲਾਂ ਨੂੰ ਸੰਬੋਧਿਤ ਕਰਦੀ ਹੈ। ਇਹ ਉਹਨਾਂ ਲੋਕਾਂ ਲਈ ਹੈ ਜੋ ਸਮੂਹ ਦੇ ਨਾਲ ਚੱਲਣ ਦੀ ਬਜਾਏ ਆਪਣੀ ਸੂਝ-ਬੂਝ ਦੀ ਸੁਣਨਾ ਪਸੰਦ ਕਰਦੇ ਹਨ। ਇਹ ਉਹਨਾਂ ਲੋਕਾਂ ਲਈ ਹੈ ਜੋ ਸੁਣੀਆਂ ਸੁਣਾਈਆਂ ਗੱਲਾਂ ਤੇ ਨਹੀਂ, ਬਲਕਿ ਸਬੂਤਾਂ ਅਤੇ ਦਲੀਲਾਂ ਤੇ ਯਕੀਨ ਕਰਨਾ ਚਾਹੁੰਦੇ ਹਨ। ਇਹ ਆਡੀਓ ਬੁੱਕ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਆਸਥਾ ਤੋਂ ਕੱਢ ਕੇ ਨਾਸਤਿਕ ਬਣਾਉਣ ਦੀ ਕੋਸ਼ਿਸ਼ ਨਹੀਂ ਹੈ। ਸਗੋਂ ਇਹ ਤੁਹਾਨੂੰ ਇੱਕ ਵਿਚਾਰਕ ਆਜ਼ਾਦੀ ਦੇਵੇਗੀ, ਜਿਸ ਨਾਲ ਤੁਸੀਂ ਖੁਦ ਫੈਸਲਾ ਕਰ ਸਕੋਗੇ ਕਿ ਤੁਹਾਨੂੰ ਕਿਸ ਤੇ ਅਤੇ ਕਿਉਂ ਵਿਸ਼ਵਾਸ ਕਰਨਾ ਹੈ। ਜੇ ਤੁਸੀਂ ਆਪਣੀਆਂ ਮਾਨਤਾਵਾਂ ਤੇ ਸਵਾਲ ਚੁੱਕਣ ਤੋਂ ਡਰਦੇ ਹੋ, ਜੇ ਤੁਹਾਨੂੰ ਲੱਗਦਾ ਹੈ ਕਿ ਕੁਝ ਸਵਾਲਾਂ ਦੇ ਜਵਾਬ ਕਦੇ ਨਹੀਂ ਲੱਭਣੇ ਚਾਹੀਦੇ, ਤਾਂ ਸ਼ਾਇਦ ਇਹ ਆਡੀਓ ਬੁੱਕ ਤੁਹਾਡੇ ਲਈ ਨਹੀਂ ਹੈ। ਇਸ ਨੂੰ ਸੁਣਨ ਲਈ ਹਿੰਮਤ ਦੀ ਲੋੜ ਪਵੇਗੀ। ਪਰ ਜੇ ਤੁਸੀਂ ਸੱਚ ਦੀ ਭਾਲ ਵਿੱਚ ਹੋ, ਜੇ ਤੁਸੀਂ ਆਪਣੇ ਦਿਮਾਗ ਦੇ ਦਰਵਾਜ਼ੇ ਖੋਲ੍ਹਣ ਲਈ ਤਿਆਰ ਹੋ, ਤਾਂ ਤਿਆਰ ਹੋ ਜਾਓ ਇੱਕ ਅਜਿਹੇ ਵਿਚਾਰਕ ਸਫ਼ਰ ਲਈ ਜੋ ਤੁਹਾਨੂੰ ਝੰਜੋੜ ਕੇ ਰੱਖ ਦੇਵੇਗਾ। ਇਸ ਸਫ਼ਰ ਦੇ ਅੰਤ ਵਿੱਚ ਤੁਸੀਂ ਦੇਖੋਗੇ ਕਿ ਦੁਨੀਆ ਪਹਿਲਾਂ ਨਾਲੋਂ ਕਿਤੇ ਵੱਧ ਅਦਭੁਤ ਅਤੇ ਰਹੱਸਮਈ ਹੈ, ਪਰ ਸ਼ਾਇਦ ਉਹਨਾਂ ਕਾਰਨਾਂ ਕਰਕੇ ਨਹੀਂ ਜੋ ਤੁਸੀਂ ਹੁਣ ਤੱਕ ਸੋਚੇ ਸਨ। ਤਾਂ ਚਲੋ ਇਸ ਯਾਤਰਾ ਦੀ ਸ਼ੁਰੂਆਤ ਕਰਦੇ ਹਾਂ। ਅਧਿਆਇ ਇੱਕ, ਰੱਬ ਇੱਕ ਪਰਿਕਲਪਨਾ, ਕੀ ਰੱਬ ਦੀ ਹੋਂਦ ਇੱਕ ਵਿਗਿਆਨਕ ਸਵਾਲ ਹੈ? ਇਸ ਆਡੀਓ ਬੁੱਕ ਦੀ ਸ਼ੁਰੂਆਤ ਹੀ ਇੱਕ ਬਹੁਤ ਦਲੇਰ ਅਤੇ ਸਿੱਧੇ ਵਿਚਾਰ ਨਾਲ ਹੁੰਦੀ ਹੈ। ਲੇਖਕ ਰਿਚਰਡ ਡਾਕਿੰਸ ਕਹਿੰਦੇ ਹਨ ਕਿ ਰੱਬ ਦੀ ਹੋਂਦ ਕੋਈ ਦਰਸ਼ਨ ਸ਼ਾਸਤਰ ਜਾਂ ਭਾਵਨਾ ਦਾ ਵਿਸ਼ਾ ਨਹੀਂ ਹੈ ਜਿਸ ਨੂੰ ਵਿਗਿਆਨ ਛੂਹ ਵੀ ਨਹੀਂ ਸਕਦਾ, ਸਗੋਂ ਇਹ ਇੱਕ ਵਿਗਿਆਨਕ ਪਰਿਕਲਪਨਾ ਹੈ। ਠੀਕ ਉਸੇ ਤਰ੍ਹਾਂ ਜਿਵੇਂ ਅਸੀਂ ਏਲੀਅਨਸ ਦੀ ਹੋਂਦ ਜਾਂ ਕਿਸੇ ਨਵੇਂ ਗ੍ਰਹਿ ਦੀ ਖੋਜ ਬਾਰੇ ਪਰਿਕਲਪਨਾ ਕਰਦੇ ਹਾਂ। ਇਹ ਇੱਕ ਅਜਿਹਾ ਦਾਅਵਾ ਹੈ ਜਿਸ ਨੂੰ ਸਬੂਤਾਂ ਅਤੇ ਦਲੀਲਾਂ ਦੀ ਕਸੌਟੀ ਤੇ ਪਰਖਿਆ ਜਾਣਾ ਚਾਹੀਦਾ ਹੈ। ਹੁਣ ਤੁਹਾਡੇ ਵਿੱਚੋਂ ਕਈ ਲੋਕ ਕਹਿਣਗੇ ਕਿ ਰੱਬ ਤਾਂ ਆਸਥਾ ਦਾ ਵਿਸ਼ਾ ਹੈ, ਉਸ ਨੂੰ ਵਿਗਿਆਨ ਦੇ ਦਾਇਰੇ ਵਿੱਚ ਕਿਵੇਂ ਲਿਆਂਦਾ ਜਾ ਸਕਦਾ ਹੈ? ਆਸਥਾ ਤਾਂ ਮਹਿਸੂਸ ਕਰਨ ਦੀ ਚੀਜ਼ ਹੈ, ਉਸ ਨੂੰ ਪ੍ਰਯੋਗਸ਼ਾਲਾ ਵਿੱਚ ਕਿਵੇਂ ਟੈਸਟ ਕਰ ਸਕਦੇ ਹਾਂ?
ਇੱਥੇ ਹੀ ਲੇਖਕ ਇੱਕ ਬਹੁਤ ਮਹੱਤਵਪੂਰਨ ਫਰਕ ਦੱਸਦੇ ਹਨ। ਉਹ ਕਹਿੰਦੇ ਹਨ ਕਿ ਜਦੋਂ ਕੋਈ ਇਹ ਦਾਅਵਾ ਕਰਦਾ ਹੈ ਕਿ ਇੱਕ ਅਲੌਕਿਕ, ਸਰਵਸ਼ਕਤੀਮਾਨ ਅਤੇ ਬੁੱਧੀਮਾਨ ਸੱਤਾ ਨੇ ਇਸ ਬ੍ਰਹਿਮੰਡ ਨੂੰ ਬਣਾਇਆ ਹੈ, ਉਹ ਸਾਡੀਆਂ ਪ੍ਰਾਰਥਨਾਵਾਂ ਸੁਣਦਾ ਹੈ ਅਤੇ ਦੁਨੀਆ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰਦਾ ਹੈ, ਤਾਂ ਇਹ ਸਿਰਫ ਇੱਕ ਨਿੱਜੀ ਭਾਵਨਾ ਨਹੀਂ ਰਹਿ ਜਾਂਦੀ। ਇਹ ਬ੍ਰਹਿਮੰਡ ਬਾਰੇ, ਅਸਲੀਅਤ ਬਾਰੇ ਇੱਕ ਤੱਥਪੂਰਨ ਦਾਅਵਾ ਬਣ ਜਾਂਦਾ ਹੈ ਅਤੇ ਵਿਗਿਆਨ ਦਾ ਕੰਮ ਹੀ ਬ੍ਰਹਿਮੰਡ ਅਤੇ ਅਸਲੀਅਤ ਨਾਲ ਸੰਬੰਧਿਤ ਦਾਅਵਿਆਂ ਦੀ ਜਾਂਚ ਕਰਨਾ ਹੈ। ਸੋਚ ਕੇ ਦੇਖੋ, ਸਦੀਆਂ ਤੋਂ ਅਸੀਂ ਰੱਬ ਨੂੰ ਇੱਕ ਅਜਿਹੀ ਸ਼੍ਰੇਣੀ ਵਿੱਚ ਰੱਖਦੇ ਆਏ ਹਾਂ ਜਿੱਥੇ ਸਵਾਲ ਪੁੱਛਣਾ ਮਨ੍ਹਾ ਹੈ। ਉਸ ਨੂੰ ਪਵਿੱਤਰ ਮੰਨ ਕੇ ਹਰ ਵਿਗਿਆਨਕ ਜਾਂਚ ਤੋਂ ਬਾਹਰ ਰੱਖਿਆ ਗਿਆ ਹੈ। ਪਰ ਡਾਕਿੰਸ ਇਸ ਵਿਚਾਰ ਨੂੰ ਚੁਣੌਤੀ ਦਿੰਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਜੇ ਰੱਬ ਸੱਚਮੁੱਚ ਮੌਜੂਦ ਹੈ ਅਤੇ ਉਸਨੇ ਇਹ ਦੁਨੀਆ ਬਣਾਈ ਹੈ, ਤਾਂ ਉਸਦੇ ਹੋਣ ਦੇ ਕੁਝ ਤਾਂ ਨਿਸ਼ਾਨ ਹੋਣੇ ਚਾਹੀਦੇ ਹਨ, ਕੁਝ ਤਾਂ ਸਬੂਤ ਹੋਣੇ ਚਾਹੀਦੇ ਹਨ ਜਿਨ੍ਹਾਂ ਨੂੰ ਅਸੀਂ ਦੇਖ, ਸਮਝ ਅਤੇ ਪਰਖ ਸਕੀਏ। ਉਦਾਹਰਣ ਵਜੋਂ, ਜੇ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਪ੍ਰਾਰਥਨਾ ਕਰਨ ਨਾਲ ਬਿਮਾਰ ਲੋਕ ਠੀਕ ਹੋ ਜਾਂਦੇ ਹਨ, ਤਾਂ ਕੀ ਇਹ ਇੱਕ ਜਾਂਚਣਯੋਗ ਦਾਅਵਾ ਨਹੀਂ ਹੈ? ਅਸੀਂ ਇੱਕ ਸੌ ਬਿਮਾਰ ਲੋਕਾਂ ਦਾ ਇੱਕ ਸਮੂਹ ਲੈ ਸਕਦੇ ਹਾਂ ਜਿਨ੍ਹਾਂ ਲਈ ਪ੍ਰਾਰਥਨਾ ਕੀਤੀ ਜਾ ਰਹੀ ਹੈ ਅਤੇ ਇੱਕ ਸੌ ਬਿਮਾਰ ਲੋਕਾਂ ਦਾ ਦੂਜਾ ਸਮੂਹ ਜਿਨ੍ਹਾਂ ਲਈ ਪ੍ਰਾਰਥਨਾ ਨਹੀਂ ਕੀਤੀ ਜਾ ਰਹੀ ਹੈ, ਅਤੇ ਫਿਰ ਦੇਖ ਸਕਦੇ ਹਾਂ ਕਿ ਕੀ ਦੋਵਾਂ ਸਮੂਹਾਂ ਦੇ ਠੀਕ ਹੋਣ ਦੀ ਦਰ ਵਿੱਚ ਕੋਈ ਮਹੱਤਵਪੂਰਨ ਫਰਕ ਹੈ। ਇਹ ਇੱਕ ਵਿਗਿਆਨਕ ਪ੍ਰਯੋਗ ਹੈ। ਇਸ ਅਧਿਆਇ ਦਾ ਮੂਲ ਸੰਦੇਸ਼ ਇਹ ਹੈ ਕਿ ਸਾਨੂੰ ਰੱਬ ਦੇ ਵਿਚਾਰ ਨੂੰ ਸਨਮਾਨ ਦੇ ਉਸ ਕਵਚ ਤੋਂ ਬਾਹਰ ਕੱਢਣਾ ਹੋਵੇਗਾ ਜਿਸ ਵਿੱਚ ਉਸ ਨੂੰ ਸਦੀਆਂ ਤੋਂ ਰੱਖਿਆ ਗਿਆ ਹੈ ਅਤੇ ਉਸ ਨੂੰ ਹੋਰ ਸਾਰੇ ਮਹਾਨ ਵਿਚਾਰਾਂ ਵਾਂਗ ਹੀ ਦੇਖਣਾ ਹੋਵੇਗਾ ਜਿਨ੍ਹਾਂ ਦੀ ਆਲੋਚਨਾ ਹੋ ਸਕਦੀ ਹੈ, ਜਿਨ੍ਹਾਂ ਦੀ ਜਾਂਚ ਹੋ ਸਕਦੀ ਹੈ। ਲੇਖਕ ਦੀ ਦਲੀਲ ਹੈ ਕਿ ਆਸਥਾ, ਯਾਨੀ ਬਿਨਾਂ ਸਬੂਤ ਦੇ ਕਿਸੇ ਗੱਲ ਤੇ ਯਕੀਨ ਕਰ ਲੈਣਾ, ਕੋਈ ਗੁਣ ਨਹੀਂ ਹੈ, ਸਗੋਂ ਇਹ ਬੌਧਿਕ ਆਲਸ ਦਾ ਪ੍ਰਤੀਕ ਹੋ ਸਕਦਾ ਹੈ। ਸੱਚਾ ਗਿਆਨ ਤਾਂ ਸਵਾਲ ਪੁੱਛਣ ਨਾਲ, ਜਾਂਚ ਪੜਤਾਲ ਕਰਨ ਨਾਲ ਅਤੇ ਸਬੂਤਾਂ ਦੀ ਮੰਗ ਕਰਨ ਨਾਲ ਹੀ ਮਿਲਦਾ ਹੈ। ਇਹ ਦੋਹਰਾ ਮਾਪਦੰਡ ਕਿਉਂ? ਡਾਕਿੰਸ ਦਾ ਇਹ ਨਜ਼ਰੀਆ ਬਹੁਤ ਸਾਰੇ ਲੋਕਾਂ ਨੂੰ ਅਸਹਿਜ ਕਰ ਸਕਦਾ ਹੈ ਕਿਉਂਕਿ ਇਹ ਸਾਡੀ ਪਰਵਰਿਸ਼ ਅਤੇ ਸਮਾਜਿਕ ਮਾਨਤਾਵਾਂ ਦੇ ਬਿਲਕੁਲ ਉਲਟ ਹੈ। ਸਾਨੂੰ ਸਿਖਾਇਆ ਗਿਆ ਹੈ ਕਿ ਆਸਥਾ ਤਰਕ ਤੋਂ ਪਰੇ ਹੈ। ਪਰ ਇਹ ਆਡੀਓ ਬੁੱਕ ਸਾਨੂੰ ਇੱਕ ਨਵਾਂ ਦ੍ਰਿਸ਼ਟੀਕੋਣ ਦਿੰਦੀ ਹੈ ਕਿ ਸ਼ਾਇਦ ਆਸਥਾ ਤਰਕ ਦੇ ਵਿਰੁੱਧ ਹੈ। ਅਧਿਆਇ ਦੋ, ਹੋਂਦ ਦੇ ਸਬੂਤ, ਸਦੀਆਂ ਪੁਰਾਣੀਆਂ ਦਲੀਲਾਂ ਦਾ ਪੋਸਟਮਾਰਟਮ। ਜਦੋਂ ਅਸੀਂ ਇਹ ਮੰਨ ਲਿਆ ਕਿ ਰੱਬ ਦੀ ਹੋਂਦ ਇੱਕ ਵਿਗਿਆਨਕ ਪਰਿਕਲਪਨਾ ਹੈ, ਤਾਂ ਹੁਣ ਸਮਾਂ ਹੈ ਉਹਨਾਂ ਸਬੂਤਾਂ ਅਤੇ ਦਲੀਲਾਂ ਦੀ ਜਾਂਚ ਕਰਨ ਦਾ ਜੋ ਸਦੀਆਂ ਤੋਂ ਇਸ ਦੇ ਪੱਖ ਵਿੱਚ ਦਿੱਤੀਆਂ ਜਾਂਦੀਆਂ ਰਹੀਆਂ ਹਨ।
ਸਭ ਤੋਂ ਪਹਿਲਾਂ ਨਿੱਜੀ ਤਜਰਬੇ ਦੀ ਦਲੀਲ। ਬਹੁਤ ਸਾਰੇ ਲੋਕ ਕਹਿੰਦੇ ਹਨ, ਮੈਨੂੰ ਰੱਬ ਦੇ ਹੋਣ ਦਾ ਅਹਿਸਾਸ ਹੋਇਆ ਹੈ ਜਾਂ ਮੈਂ ਇੱਕ ਚਮਤਕਾਰ ਦੇਖਿਆ ਹੈ। ਡਾਕਿੰਸ ਸਾਨੂੰ ਯਾਦ ਦਿਵਾਉਂਦੇ ਹਨ ਕਿ ਸਾਡਾ ਦਿਮਾਗ ਇੱਕ ਬਹੁਤ ਗੁੰਝਲਦਾਰ ਅਤੇ ਕਈ ਵਾਰ ਧੋਖਾ ਦੇਣ ਵਾਲੀ ਮਸ਼ੀਨ ਹੈ। ਜੋ ਸਾਨੂੰ ਮਹਿਸੂਸ ਹੁੰਦਾ ਹੈ, ਜ਼ਰੂਰੀ ਨਹੀਂ ਕਿ ਉਹ ਸੱਚ ਹੋਵੇ। ਵਿਗਿਆਨ ਨਿੱਜੀ ਤਜਰਬਿਆਂ ਤੇ ਨਹੀਂ, ਸਗੋਂ ਸਰਵ ਵਿਆਪਕ ਅਤੇ ਵਾਰ-ਵਾਰ ਜਾਂਚੇ ਜਾ ਸਕਣ ਵਾਲੇ ਸਬੂਤਾਂ ਤੇ ਨਿਰਭਰ ਕਰਦਾ ਹੈ। ਇਸ ਤੋਂ ਬਾਅਦ ਆਉਂਦੀ ਹੈ ਧਾਰਮਿਕ ਗ੍ਰੰਥਾਂ ਦੀ ਦਲੀਲ। ਲੋਕ ਕਹਿੰਦੇ ਹਨ ਕਿ ਰੱਬ ਦੀ ਹੋਂਦ ਹੈ ਕਿਉਂਕਿ ਸਾਡੀਆਂ ਪਵਿੱਤਰ ਕਿਤਾਬਾਂ ਵਿੱਚ ਅਜਿਹਾ ਲਿਖਿਆ ਹੈ। ਪਰ ਇੱਥੇ ਇੱਕ ਬਹੁਤ ਬੁਨਿਆਦੀ ਸਮੱਸਿਆ ਹੈ। ਦੁਨੀਆ ਵਿੱਚ ਹਜ਼ਾਰਾਂ ਧਰਮ ਹਨ ਅਤੇ ਸਭ ਦੀਆਂ ਆਪਣੀਆਂ-ਆਪਣੀਆਂ ਪਵਿੱਤਰ ਕਿਤਾਬਾਂ ਹਨ, ਜੋ ਅਕਸਰ ਇੱਕ ਦੂਜੇ ਦੇ ਦਾਅਵਿਆਂ ਦਾ ਖੰਡਨ ਕਰਦੀਆਂ ਹਨ। ਫਿਰ ਇੱਕ ਬਹੁਤ ਮਸ਼ਹੂਰ ਦਾਰਸ਼ਨਿਕ ਦਲੀਲ ਆਉਂਦੀ ਹੈ, ਜਿਸ ਨੂੰ ਡਿਜ਼ਾਈਨ ਦੀ ਦਲੀਲ ਕਹਿੰਦੇ ਹਨ। ਇਸ ਦਾ ਸਰਲ ਰੂਪ ਇਹ ਹੈ, ਜਦੋਂ ਅਸੀਂ ਕਿਸੇ ਗੁੰਝਲਦਾਰ ਚੀਜ਼, ਜਿਵੇਂ ਕਿ ਇੱਕ ਘੜੀ ਨੂੰ ਦੇਖਦੇ ਹਾਂ, ਤਾਂ ਅਸੀਂ ਤੁਰੰਤ ਸਮਝ ਜਾਂਦੇ ਹਾਂ ਕਿ ਇਸ ਨੂੰ ਕਿਸੇ ਬੁੱਧੀਮਾਨ ਡਿਜ਼ਾਈਨਰ ਨੇ ਬਣਾਇਆ ਹੈ। ਹੁਣ ਬ੍ਰਹਿਮੰਡ ਅਤੇ ਜੀਵਨ ਨੂੰ ਦੇਖੋ। ਇਹ ਘੜੀ ਨਾਲੋਂ ਕਿਤੇ ਵੱਧ ਗੁੰਝਲਦਾਰ ਹੈ। ਅਜਿਹਾ ਲੱਗਦਾ ਹੈ ਕਿ ਇਸ ਨੂੰ ਕਿਸੇ ਮਹਾਨ ਡਿਜ਼ਾਈਨਰ ਨੇ ਬਣਾਇਆ ਹੋਵੇਗਾ ਅਤੇ ਉਹੀ ਡਿਜ਼ਾਈਨਰ ਰੱਬ ਹੈ। ਇਹ ਦਲੀਲ ਸੁਣਨ ਵਿੱਚ ਬਹੁਤ ਆਕਰਸ਼ਕ ਲੱਗਦੀ ਹੈ, ਪਰ ਡਾਕਿੰਸ ਦੱਸਦੇ ਹਨ ਕਿ ਚਾਰਲਸ ਡਾਰਵਿਨ ਦੇ ਵਿਕਾਸਵਾਦ ਦੇ ਸਿਧਾਂਤ ਨੇ ਇਸ ਦਲੀਲ ਦੀ ਹਵਾ ਕੱਢ ਦਿੱਤੀ ਹੈ। ਡਾਰਵਿਨ ਨੇ ਸਾਨੂੰ ਦਿਖਾਇਆ ਕਿ ਕੁਦਰਤ ਵਿੱਚ ਗੁੰਝਲਤਾ ਬਿਨਾਂ ਕਿਸੇ ਡਿਜ਼ਾਈਨਰ ਦੇ ਲੱਖਾਂ ਸਾਲਾਂ ਵਿੱਚ ਹੌਲੀ-ਹੌਲੀ ਕੁਦਰਤੀ ਚੋਣ ਦੀ ਪ੍ਰਕਿਰਿਆ ਰਾਹੀਂ ਵਿਕਸਿਤ ਹੋ ਸਕਦੀ ਹੈ। ਇੱਕ ਹੋਰ ਦਲੀਲ ਹੈ ਨੈਤਿਕਤਾ ਦੀ। ਕਿਹਾ ਜਾਂਦਾ ਹੈ ਕਿ ਜੇ ਰੱਬ ਨਾ ਹੁੰਦਾ ਤਾਂ ਸਹੀ ਅਤੇ ਗਲਤ ਦਾ ਕੋਈ ਮਤਲਬ ਹੀ ਨਾ ਰਹਿ ਜਾਂਦਾ। ਡਾਕਿੰਸ ਇਸ ਵਿਚਾਰ ਨੂੰ ਪੂਰੀ ਤਰ੍ਹਾਂ ਖਾਰਜ ਕਰਦੇ ਹਨ। ਉਹ ਕਹਿੰਦੇ ਹਨ ਕਿ ਸਾਡੀ ਨੈਤਿਕਤਾ ਦੀ ਭਾਵਨਾ ਰੱਬ ਤੋਂ ਨਹੀਂ, ਸਗੋਂ ਸਾਡੇ ਵਿਕਾਸਵਾਦੀ ਅਤੀਤ ਤੋਂ ਆਉਂਦੀ ਹੈ। ਇੱਕ ਸਮਾਜਿਕ ਜੀਵ ਹੋਣ ਦੇ ਨਾਤੇ ਮਨੁੱਖਾਂ ਨੇ ਸਿੱਖਿਆ ਕਿ ਸਹਿਯੋਗ, ਹਮਦਰਦੀ ਅਤੇ ਆਪਸੀ ਮਦਦ ਨਾਲ ਸਮੂਹ ਨੂੰ ਜਿਉਂਦੇ ਰਹਿਣ ਵਿੱਚ ਆਸਾਨੀ ਹੁੰਦੀ ਹੈ। ਇੱਕ-ਇੱਕ ਕਰਕੇ ਡਾਕਿੰਸ ਰੱਬ ਦੀ ਹੋਂਦ ਦੇ ਪੱਖ ਵਿੱਚ ਦਿੱਤੀਆਂ ਜਾਣ ਵਾਲੀਆਂ ਹਰ ਮੁੱਖ ਦਲੀਲ ਦੀਆਂ ਕਮਜ਼ੋਰੀਆਂ ਨੂੰ ਉਜਾਗਰ ਕਰਦੇ ਹਨ। ਅਧਿਆਇ ਤਿੰਨ, ਵਿਸ਼ਵਾਸ ਦੀਆਂ ਜੜ੍ਹਾਂ ਅਤੇ ਨੈਤਿਕਤਾ ਦਾ ਸਵਾਲ, ਕੀ ਚੰਗਿਆਈ ਲਈ ਰੱਬ ਜ਼ਰੂਰੀ ਹੈ? ਜੇ ਰੱਬ ਦੀ ਹੋਂਦ ਲਈ ਦਲੀਲਾਂ ਕਮਜ਼ੋਰ ਹਨ, ਤਾਂ ਦੁਨੀਆ ਦੇ ਲਗਭਗ ਸਾਰੇ ਸਮਾਜਾਂ ਵਿੱਚ ਧਰਮ ਅਤੇ ਰੱਬ ਵਿੱਚ ਵਿਸ਼ਵਾਸ ਇੰਨਾ ਵਿਆਪਕ ਕਿਉਂ ਹੈ? ਇੱਕ ਦਿਲਚਸਪ ਵਿਚਾਰ ਇਹ ਹੈ ਕਿ ਧਾਰਮਿਕ ਵਿਸ਼ਵਾਸ ਸਾਡੇ ਦਿਮਾਗ ਦੇ ਕੁਝ ਹੋਰ ਉਪਯੋਗੀ ਗੁਣਾਂ ਦਾ ਇੱਕ ਸਹਿ-ਉਤਪਾਦ ਹੈ। ਉਦਾਹਰਣ ਵਜੋਂ, ਬਚਪਨ ਵਿੱਚ ਬੱਚਿਆਂ ਲਈ ਇਹ ਜ਼ਰੂਰੀ ਹੈ ਕਿ ਉਹ ਆਪਣੇ ਮਾਪਿਆਂ ਦੀਆਂ ਗੱਲਾਂ ਤੇ ਬਿਨਾਂ ਸਵਾਲ ਕੀਤੇ ਭਰੋਸਾ ਕਰਨ, ਅੱਗ ਤੋਂ ਦੂਰ ਰਹੋ। ਇਸ ਤਰ੍ਹਾਂ ਸਾਡੇ ਦਿਮਾਗ ਵਿੱਚ ਇੱਕ ਆਸਥਾ ਮਾਡਿਊਲ ਵਿਕਸਿਤ ਹੋ ਗਿਆ।
ਬਚਪਨ ਵਿੱਚ ਇਹ ਜੀਵਨ ਰੱਖਿਅਕ ਹੁੰਦਾ ਹੈ, ਪਰ ਇਹੀ ਮਾਡਿਊਲ ਸਾਨੂੰ ਵੱਡੇ ਹੋਣ ਤੇ ਧਾਰਮਿਕ ਕਹਾਣੀਆਂ ਨੂੰ ਵੀ ਬਿਨਾਂ ਸਬੂਤ ਦੇ ਸਵੀਕਾਰ ਕਰਨ ਲਈ ਪ੍ਰੇਰਿਤ ਕਰ ਸਕਦਾ ਹੈ। ਹੁਣ ਗੱਲ ਕਰਦੇ ਹਾਂ ਨੈਤਿਕਤਾ ਦੀ। ਇਹ ਇੱਕ ਆਮ ਧਾਰਨਾ ਹੈ ਕਿ ਜੇ ਰੱਬ ਨਹੀਂ ਹੈ ਤਾਂ ਨੈਤਿਕਤਾ ਦਾ ਕੋਈ ਆਧਾਰ ਨਹੀਂ ਬਚਦਾ। ਡਾਕਿੰਸ ਇਸ ਧਾਰਨਾ ਨੂੰ ਸਭ ਤੋਂ ਖਤਰਨਾਕ ਝੂਠਾਂ ਵਿੱਚੋਂ ਇੱਕ ਮੰਨਦੇ ਹਨ। ਉਹਨਾਂ ਦੀ ਦਲੀਲ ਹੈ ਕਿ ਸਾਡੀ ਨੈਤਿਕਤਾ ਦੀ ਭਾਵਨਾ ਕਿਸੇ ਪਵਿੱਤਰ ਕਿਤਾਬ ਜਾਂ ਰੱਬੀ ਹੁਕਮ ਤੋਂ ਨਹੀਂ ਆਉਂਦੀ, ਸਗੋਂ ਸਾਡੇ ਜੀਵ ਵਿਗਿਆਨਕ ਅਤੇ ਸਮਾਜਿਕ ਵਿਕਾਸ ਦਾ ਨਤੀਜਾ ਹੈ। ਕੀ ਤੁਸੀਂ ਕਿਸੇ ਦੀ ਮਦਦ ਇਸ ਲਈ ਕਰਦੇ ਹੋ ਕਿਉਂਕਿ ਤੁਹਾਨੂੰ ਲੱਗਦਾ ਹੈ ਕਿ ਕੋਈ ਅਦਿੱਖ ਕੈਮਰਾ ਤੁਹਾਨੂੰ ਦੇਖ ਰਿਹਾ ਹੈ, ਜਾਂ ਤੁਸੀਂ ਇਸ ਲਈ ਮਦਦ ਕਰਦੇ ਹੋ ਕਿਉਂਕਿ ਤੁਸੀਂ ਦੂਜੇ ਦੇ ਦੁੱਖ ਨੂੰ ਮਹਿਸੂਸ ਕਰ ਸਕਦੇ ਹੋ? ਡਾਕਿੰਸ ਕਹਿੰਦੇ ਹਨ ਕਿ ਇਹੀ ਸੱਚੀ ਨੈਤਿਕਤਾ ਹੈ। ਉਹ ਨੈਤਿਕਤਾ ਜੋ ਸਜ਼ਾ ਦੇ ਡਰ ਜਾਂ ਇਨਾਮ ਦੇ ਲਾਲਚ ਤੋਂ ਆਉਂਦੀ ਹੈ, ਉਹ ਸੱਚੀ ਨੈਤਿਕਤਾ ਨਹੀਂ, ਸਗੋਂ ਸਿਰਫ ਆਗਿਆਕਾਰਤਾ ਹੈ। ਇੱਕ ਨਾਸਤਿਕ ਵਿਅਕਤੀ ਵੀ ਓਨਾ ਹੀ ਨੈਤਿਕ, ਦਿਆਲੂ ਅਤੇ ਪ੍ਰੇਮਪੂਰਨ ਹੋ ਸਕਦਾ ਹੈ ਜਿੰਨਾ ਕੋਈ ਆਸਤਿਕ। ਅਧਿਆਇ ਚਾਰ, ਧਾਰਮਿਕ ਗ੍ਰੰਥ, ਕੱਟੜਤਾ ਅਤੇ ਵਿਗਿਆਨ ਨਾਲ ਟਕਰਾਅ, ਜਦੋਂ ਆਸਥਾ ਵਿਵੇਕ ਤੇ ਹਾਵੀ ਹੁੰਦੀ ਹੈ। ਇਸ ਬਿੰਦੂ ਤੇ ਬਹੁਤ ਸਾਰੇ ਲੋਕ ਇਹ ਦਲੀਲ ਦੇ ਸਕਦੇ ਹਨ, ਠੀਕ ਹੈ, ਭਾਵੇਂ ਰੱਬ ਦੀ ਹੋਂਦ ਸਾਬਤ ਨਾ ਹੋ ਸਕੇ, ਪਰ ਧਰਮ ਨਾਲ ਕਿਸੇ ਦਾ ਕੀ ਨੁਕਸਾਨ ਹੈ? ਇਸ ਅਧਿਆਇ ਵਿੱਚ ਰਿਚਰਡ ਡਾਕਿੰਸ ਇਸ ਵਿਚਾਰ ਨੂੰ ਚੁਣੌਤੀ ਦਿੰਦੇ ਹਨ ਕਿ ਧਰਮ ਪੂਰੀ ਤਰ੍ਹਾਂ ਨੁਕਸਾਨ ਰਹਿਤ ਹੈ। ਸਭ ਤੋਂ ਪਹਿਲੀ ਸਮੱਸਿਆ ਹੈ ਬਿਨਾਂ ਸਬੂਤ ਦੇ ਵਿਸ਼ਵਾਸ ਨੂੰ ਇੱਕ ਗੁਣ ਵਜੋਂ ਉਤਸ਼ਾਹਿਤ ਕਰਨਾ। ਡਾਕਿੰਸ ਕਹਿੰਦੇ ਹਨ ਕਿ ਜਦੋਂ ਤੁਸੀਂ ਲੋਕਾਂ ਨੂੰ ਇਹ ਸਿਖਾਉਂਦੇ ਹੋ ਕਿ ਆਸਥਾ ਇੱਕ ਮਹਾਨ ਗੁਣ ਹੈ, ਤਾਂ ਤੁਸੀਂ ਅਸਲ ਵਿੱਚ ਉਹਨਾਂ ਨੂੰ ਆਲੋਚਨਾਤਮਕ ਸੋਚ ਅਤੇ ਵਿਵੇਕ ਦੀ ਵਰਤੋਂ ਨਾ ਕਰਨ ਲਈ ਉਤਸ਼ਾਹਿਤ ਕਰ ਰਹੇ ਹੋ। ਇਹ ਸਾਨੂੰ ਕੱਟੜਤਾ ਦੀ ਸਮੱਸਿਆ ਵੱਲ ਲੈ ਜਾਂਦਾ ਹੈ। ਕੱਟੜਤਾ ਕੀ ਹੈ? ਇਹ ਆਪਣੀਆਂ ਮਾਨਤਾਵਾਂ ਨੂੰ ਇੰਨੀ ਮਜ਼ਬੂਤੀ ਨਾਲ ਫੜ ਲੈਣਾ ਹੈ ਕਿ ਕੋਈ ਵੀ ਸਬੂਤ, ਕੋਈ ਵੀ ਦਲੀਲ ਤੁਹਾਨੂੰ ਡੁਲਾ ਨਾ ਸਕੇ। ਡਾਕਿੰਸ ਅਨੁਸਾਰ ਧਰਮ ਕੱਟੜਤਾ ਲਈ ਇੱਕ ਆਦਰਸ਼ ਜ਼ਮੀਨ ਤਿਆਰ ਕਰਦਾ ਹੈ ਕਿਉਂਕਿ ਇਹ ਆਸਥਾ ਨੂੰ ਸਰਵੋੱਚ ਸਥਾਨ ਦਿੰਦਾ ਹੈ। ਇਹੀ ਕੱਟੜਤਾ ਹੈ ਜੋ ਲੋਕਾਂ ਨੂੰ ਵਿਗਿਆਨ ਨੂੰ ਰੱਦ ਕਰਨ ਲਈ ਪ੍ਰੇਰਿਤ ਕਰਦੀ ਹੈ। ਉਦਾਹਰਣ ਵਜੋਂ, ਵਿਕਾਸਵਾਦ ਦਾ ਸਿਧਾਂਤ ਜੀਵ ਵਿਗਿਆਨ ਦੀ ਨੀਂਹ ਹੈ, ਪਰ ਲੱਖਾਂ ਲੋਕ ਇਸ ਨੂੰ ਸਿਰਫ ਇਸ ਲਈ ਰੱਦ ਕਰਦੇ ਹਨ ਕਿਉਂਕਿ ਇਹ ਉਹਨਾਂ ਦੇ ਧਾਰਮਿਕ ਗ੍ਰੰਥ ਦੀ ਕਹਾਣੀ ਨਾਲ ਮੇਲ ਨਹੀਂ ਖਾਂਦਾ। ਇਤਿਹਾਸ ਅਜਿਹੀਆਂ ਉਦਾਹਰਣਾਂ ਨਾਲ ਭਰਿਆ ਪਿਆ ਹੈ ਜਿੱਥੇ ਵੱਖ-ਵੱਖ ਧਰਮਾਂ ਦੇ ਪੈਰੋਕਾਰਾਂ ਨੇ ਇੱਕ ਦੂਜੇ ਨਾਲ ਸਿਰਫ ਇਸ ਲਈ ਸੰਘਰਸ਼ ਕੀਤਾ ਕਿਉਂਕਿ ਉਹਨਾਂ ਦੀਆਂ ਕਿਤਾਬਾਂ ਵੱਖ-ਵੱਖ ਗੱਲਾਂ ਕਹਿੰਦੀਆਂ ਸਨ। ਇਸ ਅਧਿਆਇ ਦਾ ਉਦੇਸ਼ ਇਹ ਦਿਖਾਉਣਾ ਨਹੀਂ ਹੈ ਕਿ ਸਾਰੇ ਧਾਰਮਿਕ ਲੋਕ ਬੁਰੇ ਹਨ। ਬਿਲਕੁਲ ਨਹੀਂ। ਸਗੋਂ ਇਸ ਦਾ ਉਦੇਸ਼ ਇਹ ਦਿਖਾਉਣਾ ਹੈ ਕਿ ਧਾਰਮਿਕ ਆਸਥਾ ਦੀ ਬਣਤਰ ਵਿੱਚ ਹੀ ਕੁਝ ਅਜਿਹੇ ਤੱਤ ਹਨ ਜੋ ਵਿਵੇਕ, ਸਹਿਣਸ਼ੀਲਤਾ ਅਤੇ ਵਿਗਿਆਨਕ ਤਰੱਕੀ ਲਈ ਖਤਰਨਾਕ ਹੋ ਸਕਦੇ ਹਨ।
ਅਧਿਆਇ ਪੰਜ, ਰੱਬ ਤੋਂ ਬਿਨਾਂ ਇੱਕ ਦੁਨੀਆ, ਵਿਗਿਆਨ ਦੀਆਂ ਨਜ਼ਰਾਂ ਨਾਲ ਬ੍ਰਹਿਮੰਡ ਦੀ ਸੁੰਦਰਤਾ। ਜੇ ਰੱਬ ਨਹੀਂ ਹੈ, ਜੇ ਕੋਈ ਅਲੌਕਿਕ ਯੋਜਨਾ ਨਹੀਂ ਹੈ, ਤਾਂ ਫਿਰ ਜੀਵਨ ਦਾ ਕੀ ਅਰਥ ਹੈ? ਇਸ ਅੰਤਿਮ ਅਧਿਆਇ ਵਿੱਚ ਰਿਚਰਡ ਡਾਕਿੰਸ ਇਸ ਡਰ ਨੂੰ ਸਿੱਧਾ ਸੰਬੋਧਿਤ ਕਰਦੇ ਹਨ ਅਤੇ ਇੱਕ ਬਹੁਤ ਹੀ ਖੂਬਸੂਰਤ ਅਤੇ ਆਸ਼ਾਵਾਦੀ ਦ੍ਰਿਸ਼ਟੀਕੋਣ ਪੇਸ਼ ਕਰਦੇ ਹਨ। ਉਹਨਾਂ ਦਾ ਸੰਦੇਸ਼ ਹੈ, ਰੱਬ ਤੋਂ ਬਿਨਾਂ ਦੁਨੀਆ ਨਾ ਸਿਰਫ ਅਰਥਪੂਰਨ ਹੋ ਸਕਦੀ ਹੈ, ਸਗੋਂ ਇਹ ਪਹਿਲਾਂ ਨਾਲੋਂ ਕਿਤੇ ਵੱਧ ਅਦਭੁਤ, ਹੈਰਾਨੀਜਨਕ ਅਤੇ ਕੀਮਤੀ ਹੋ ਸਕਦੀ ਹੈ। ਡਾਕਿੰਸ ਦੀ ਦਲੀਲ ਹੈ ਕਿ ਧਰਮ ਨੇ ਅਕਸਰ ਸਾਨੂੰ ਕੁਦਰਤੀ ਦੁਨੀਆ ਦੀ ਸੱਚੀ ਸੁੰਦਰਤਾ ਨੂੰ ਦੇਖਣ ਤੋਂ ਰੋਕਿਆ ਹੈ। ਵਿਗਿਆਨ, ਧਰਮ ਦੇ ਉਲਟ, ਸਾਨੂੰ ਇਸ ਬ੍ਰਹਿਮੰਡ ਦੀ ਸ਼ਾਨ ਨੂੰ ਸਿੱਧਾ ਦੇਖਣ ਦਾ ਮੌਕਾ ਦਿੰਦਾ ਹੈ। ਜ਼ਰਾ ਸੋਚੋ, ਜਦੋਂ ਤੁਸੀਂ ਰਾਤ ਨੂੰ ਅਸਮਾਨ ਨੂੰ ਦੇਖਦੇ ਹੋ, ਤਾਂ ਇਹ ਜਾਣਨਾ ਵੱਧ ਹੈਰਾਨੀਜਨਕ ਹੈ ਕਿ ਉਹ ਟਿਮਟਿਮਾਉਂਦੇ ਬਿੰਦੂ ਕਿਸੇ ਦੇਵਤਾ ਦੁਆਰਾ ਲਗਾਏ ਗਏ ਦੀਵੇ ਹਨ, ਜਾਂ ਇਹ ਜਾਣਨਾ ਕਿ ਉਹਨਾਂ ਵਿੱਚੋਂ ਹਰ ਇੱਕ ਇੱਕ ਵਿਸ਼ਾਲ ਤਾਰਾ ਹੈ ਜੋ ਸਾਡੇ ਤੋਂ ਖਰਬਾਂ ਮੀਲ ਦੂਰ ਹੈ। ਵਿਗਿਆਨ ਸਾਨੂੰ ਦੱਸਦਾ ਹੈ ਕਿ ਅਸੀਂ ਸਾਰੇ ਤਾਰਿਆਂ ਦੀ ਧੂੜ ਤੋਂ ਬਣੇ ਹਾਂ। ਸਾਡੇ ਸਰੀਰ ਵਿੱਚ ਮੌਜੂਦ ਹਰ ਪਰਮਾਣੂ ਕਦੇ ਕਿਸੇ ਵਿਸ਼ਾਲ ਤਾਰੇ ਦੇ ਕੇਂਦਰ ਵਿੱਚ ਬਣਿਆ ਸੀ। ਕੀ ਇਹ ਕਿਸੇ ਵੀ ਧਾਰਮਿਕ ਕਹਾਣੀ ਤੋਂ ਘੱਟ ਕਾਵਿਕ ਜਾਂ ਅਧਿਆਤਮਿਕ ਹੈ? ਇੱਕ ਵਿਗਿਆਨਕ ਵਿਸ਼ਵਦ੍ਰਿਸ਼ਟੀ ਜੀਵਨ ਨੂੰ ਅਰਥਹੀਣ ਨਹੀਂ ਬਣਾਉਂਦੀ, ਸਗੋਂ ਉਸ ਨੂੰ ਇੱਕ ਡੂੰਘਾ ਅਤੇ ਅਸਲ ਅਰਥ ਪ੍ਰਦਾਨ ਕਰਦੀ ਹੈ। ਇਹ ਸਾਨੂੰ ਦੱਸਦੀ ਹੈ ਕਿ ਸਾਡੀ ਹੋਂਦ ਕਿੰਨੀ ਅਵਿਸ਼ਵਾਸਯੋਗ ਅਤੇ ਖੁਸ਼ਕਿਸਮਤ ਹੈ। ਜੇ ਇਹ ਜੀਵਨ ਹੀ ਇੱਕਮਾਤਰ ਜੀਵਨ ਹੈ ਜੋ ਸਾਨੂੰ ਮਿਲਿਆ ਹੈ, ਤਾਂ ਇਹ ਹੋਰ ਵੀ ਕੀਮਤੀ ਹੋ ਜਾਂਦਾ ਹੈ। ਸਾਨੂੰ ਇੱਕ ਦੂਜੇ ਨਾਲ ਬਿਹਤਰ ਵਿਵਹਾਰ ਕਰਨਾ ਚਾਹੀਦਾ ਹੈ, ਕਿਉਂਕਿ ਸਾਡੇ ਕੋਲ ਮਦਦ ਲਈ ਕੋਈ ਅਲੌਕਿਕ ਸ਼ਕਤੀ ਨਹੀਂ ਹੈ। ਅਸੀਂ ਸਿਰਫ ਇੱਕ ਦੂਜੇ ਦਾ ਸਹਾਰਾ ਹਾਂ। ਇਸ ਲਈ The God Delusion ਦਾ ਅੰਤ ਨਿਰਾਸ਼ਾ ਵਿੱਚ ਨਹੀਂ, ਸਗੋਂ ਇੱਕ ਸ਼ਕਤੀਸ਼ਾਲੀ ਆਸ ਅਤੇ ਉਤਸ਼ਾਹ ਵਿੱਚ ਹੁੰਦਾ ਹੈ। ਇਹ ਸਾਨੂੰ ਡਰ ਅਤੇ ਅੰਧਵਿਸ਼ਵਾਸ ਦੀਆਂ ਜੰਜੀਰਾਂ ਤੋਂ ਮੁਕਤ ਹੋ ਕੇ ਇੱਕ ਅਜਿਹੀ ਦੁਨੀਆ ਨੂੰ ਅਪਣਾਉਣ ਲਈ ਕਹਿੰਦਾ ਹੈ ਜੋ ਵਿਗਿਆਨ ਦੁਆਰਾ ਰੌਸ਼ਨ ਹੈ, ਤਰਕ ਦੁਆਰਾ ਨਿਰਦੇਸ਼ਿਤ ਹੈ ਅਤੇ ਹਮਦਰਦੀ ਦੁਆਰਾ ਸੰਚਾਲਿਤ ਹੈ। ਇਸ ਵਿਚਾਰਕ ਯਾਤਰਾ ਵਿੱਚ ਅੰਤ ਤੱਕ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਮੀਦ ਹੈ ਕਿ ਇਸ ਆਡੀਓ ਬੁੱਕ ਨੇ ਤੁਹਾਨੂੰ ਸੋਚਣ ਲਈ ਕੁਝ ਨਵਾਂ ਦਿੱਤਾ ਹੋਵੇਗਾ। ਜੇ ਤੁਹਾਨੂੰ ਇਹ ਆਡੀਓ ਬੁੱਕ ਪਸੰਦ ਆਈ ਅਤੇ ਇਸਨੇ ਤੁਹਾਡੇ ਵਿਚਾਰਾਂ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ। ਆਪਣੇ ਵਿਚਾਰ ਟਿੱਪਣੀਆਂ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਕੀ ਤੁਸੀਂ ਇਸ ਕਿਤਾਬ ਦੀਆਂ ਦਲੀਲਾਂ ਨਾਲ ਸਹਿਮਤ ਹੋ ਜਾਂ ਅਸਹਿਮਤ? ਅਤੇ ਹਾਂ, ਜੇ ਤੁਸੀਂ ਭਵਿੱਖ ਵਿੱਚ ਵੀ ਅਜਿਹੀਆਂ ਗਿਆਨਵਰਧਕ ਆਡੀਓ ਬੁੱਕ ਸੁਣਨਾ ਚਾਹੁੰਦੇ ਹੋ, ਤਾਂ Gal Baat Channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡੇ ਸਹਿਯੋਗ ਲਈ ਇੱਕ ਵਾਰ ਫਿਰ ਧੰਨਵਾਦ। ਮਿਲਦੇ ਹਾਂ ਅਗਲੀ ਆਡੀਓ ਬੁੱਕ ਵਿੱਚ। ਤਦ ਤੱਕ ਸੋਚਦੇ ਰਹੋ, ਸਵਾਲ ਪੁੱਛ।